ਬਹੁਤ ਸ਼ਾਨਦਾਰ ਜੇ ਕਹਿ ਦਈਏ ਕਾਰੀਗਰੀ ਦੀ ਮਿਸਾਲ ਤੁਸੀਂ ਦੇਖ ਸਕਦੇ ਹੋ। ਇਹ ਇੱਕ ਮੰਦਿਰ ਬਣ ਰਿਹਾ ਹੈਗਾ ਨਾਗ ਦੇਵਤਾ ਦਾ। ਗੱਲ ਦੋਸਤੋ, rajasthan ਦੇ ਵਿੱਚ ਆਏ ਸੀ, ਬਿਲਕੁਲ ਮਕਰਾਣਾ ਦੇ ਨਜ਼ਦੀਕ ਇੱਕ ਬਹੁਤ ਸ਼ਾਨਦਾਰ ਜੇ ਕਹਿ ਦਈਏ ਕਾਰੀਗਰੀ ਦੀ ਮਿਸਾਲ ਤੁਸੀਂ ਦੇਖ ਸਕਦੇ ਹੋ। ਇਹ ਇੱਕ ਮੰਦਿਰ ਬਣ ਰਿਹਾ ਹੈਗਾ ਨਾਗ ਦੇਵਤਾ ਦਾ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਵੇਂ ਨਾਗ ਲਪੇਟਦਾ ਹੁੰਦਾ ਕਿਸੇ ਚੀਜ਼ ਨੂੰ, ਉਸ ਤਰੀਕੇ ਨਾਲ ਇਹ ਜਿਹੜਾ ਮੰਦਿਰ ਦਾ ਜਿਹੜਾ ਬਿਲਡਿੰਗ ਸਟਰਕਚਰ ਬਣਾਇਆ ਹੈਗਾ ਤੇ ਬਾਕਮਾਲ ਆਰਕੀਟੈਕਚਰ ਨੇ ਕੰਮ ਕੀਤਾ ਹੈਗਾ, ਬਾਕਮਾਲ ਹੀ ਜੋ ਇੱਥੇ ਕਾਰੀਗਰ ਨੇ, ਜੋ ਮਿਸਤਰੀਆਂ ਨੇ ਕੰਮ ਕੀਤਾ ਹੈਗਾ, ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੋਇਆ। ਤੇ ਆਪਾਂ ਨੇੜਿਓਂ ਜਾ ਕੇ ਵੀ ਦਿਖਾਵਾਂਗੇ ਵੀ ਇਹ ਸਲੈਬਾਂ ਲੱਗੀਆਂ ਹੋਈਆਂ ਜਾਂ ਪੱਥਰ ਦੀ ਬਣ ਰਿਹਾ ਜਾਂ ਇੱਟਾਂ ਨਾਲ ਬਣ ਰਿਹਾ ਹੈਗਾ। ਤੇ ਤੁਸੀਂ ਦੇਖ ਵੀ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਵੀ ਹਰ ਇੱਕ ਚੀਜ਼ ਕੀਤੀ ਹੋਈ ਹੈਗੀ। ਤੇ ਆਜੋ ਆਪਾਂ ਨੇੜੇ ਜਾ ਕੇ ਦੇਖਦੇ ਹਾਂ ਵੀ ਕਿਸ ਚੀਜ਼ ਨਾਲ ਇਹ ਬਣਿਆ ਹੋਇਆ, ਵੀ ਸਲੈਬਾਂ ਲੱਗੀਆਂ ਹੋਈਆਂ ਜਾਂ ਪੱਥਰ ਲੱਗਿਆ ਹੋਇਆ ਹੈਗਾ। ਉਹ ਚੱਲਦੇ ਹਾਂ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜੋ ਨਾਗ ਦੇਵਤਾ ਦਾ ਮੰਦਿਰ ਬਣਿਆ ਹੈਗਾ ਤੇ ਉਹ ਮਤਲਬ ਸਲੈਬਾਂ ਨਾਲ ਬਣਿਆ ਜਾਂ ਕੰਕਰੀਟ ਦਾ ਬਣਿਆ ਹੋਇਆ ਹੈਗਾ ਤੇ ਕਿੰਨੀ ਸੋਹਣੀ ਖੂਬਸੂਰਤੀ ਮਤਲਬ ਮਿਸਤਰੀ ਨੇ ਕੰਮ ਕੀਤਾ ਹੋਇਆ ਬਾਖੂਬੀ। ਇੱਕ ਇੱਕ ਚੀਜ਼ ਇੰਚ ਇੰਚ ਦਾ ਵੀ ਕੋਈ ਫਰਕ ਨਹੀਂ, ਕਿਸੇ ਪਾਸੇ ਵੀ ਤੁਸੀਂ ਦੇਖੋਗੇ, ਸਾਹਮਣੇ ਸੜਕ ਤੋਂ ਦੇਖੋਗੇ, ਸਾਰੇ ਪਾਸੇ ਬਹੁਤ ਸੋਹਣੇ ਤਰੀਕੇ ਨਾਲ ਸ਼ੋਅ ਹੁੰਦਾ ਹੈ। ਆਪਾਂ ਬਿਲਕੁਲ ਮੰਦਿਰ ਦੇ ਆਪਾਂ ਅੰਦਰ ਆ ਚੁੱਕੇ ਹਾਂ ਤੇ ਇੱਕ ਚੀਜ਼ ਇੱਥੇ ਹੋਰ ਦਿਖਾ ਦਈਏ, ਮੰਦਿਰ ਦਾ ਲਗਭਗ ਕੰਪਲੀਸ਼ਨ ਤੇ ਹੈਗਾ ਕੰਮ ਤੇ ਅੱਜ ਇੱਥੇ ਨਾ ਛੁੱਟੀ ਹੈਗੀ, rajasthan 'ਚ ਸੰਡੇ ਦਾ ਦਿਨ ਹੈਗਾ, ਤਾਂ ਕਰਕੇ ਆਪਾਂ ਨੂੰ ਮਿਸਤਰੀ ਇੱਥੇ ਨਹੀਂ ਮਿਲੇ ਜਾਂ ਕੋਈ ਨੇੜੇ ਤੇੜੇ ਜੋ ਵੀ ਮੰਦਿਰ ਦੀ ਦੇਖਭਾਲ ਕਰ ਰਿਹਾ ਜਾਂ ਬਣਵਾ ਰਿਹਾ ਉਹ ਨਹੀਂ ਮਿਲਿਆ ਹੈਗਾ। ਤੇ ਪਰ ਜੋ ਮੰਦਿਰ ਦੀ ਬਿਲਡਿੰਗ ਬਣੀ ਹੋਈ ਆ ਆਪਾਂ ਉਹ ਦੇਖ ਸਕਦੇ ਹਾਂ, ਕੰਕਰੀਟ ਨਾਲ ਬਣੀ ਹੋਈ ਹੈਗੀ ਤੇ ਮੈਨੂੰ ਲੱਗਦਾ ਸਲੈਬਾਂ ਕਿਤੋਂ ਬਣਾ ਕੇ ਜਾਂ ਇੱਥੇ ਹੀ ਥੱਪੀਆਂ ਹੋਣਗੀਆਂ ਤਾਂ ਉਸ ਤੋਂ ਬਾਅਦ ਫਿੱਟ ਕੀਤੀਆਂ ਗਈਆਂ ਨੇ। ਪਰ ਜਿਹੜੀ ਵੱਡੀ ਗੱਲ ਹੈਗੀ, ਇੱਧਰ ਤੁਸੀਂ ਦੇਖ ਸਕਦੇ ਹੋ ਬਜਰੀ ਵਗੈਰਾ ਪਈ ਹੈਗੀ ਤੇ ਕ੍ਰੈਸ਼ਰ ਪਿਆ ਹੈਗਾ। ਪਰ ਜਿਹੜੀ ਵੱਡੀ ਗੱਲ ਹੈ ਉਹਨਾਂ ਨੂੰ ਰੱਖਣ ਦੀ ਗੱਲ ਹੈਗੀ ਵੀ ਬਹੁਤ ਹੀ ਤਰਤੀਬਵਾਰ ਬਹੁਤ ਸੋਹਣੇ ਤਰੀਕੇ ਨਾਲ ਮਤਲਬ ਜੋ ਨਾਗ ਦੇਵਤਾ ਦਾ ਜੋ ਕਹਿੰਦੇ ਹੁੰਦੇ ਵੀ ਕਿਸੇ ਵੀ ਚੀਜ਼ ਨੂੰ ਜੋ ਲਪੇਟਦਾ ਹੈਗਾ, ਉਸ ਤਰੀਕੇ ਨਾਲ ਜੋ ਮੰਦਿਰ ਇਹ ਬਣਾਇਆ ਗਿਆ ਹੈਗਾ ਤੇ ਧਾਰਮਿਕ ਆਸਥਾ ਦੇ ਨਾਲ ਬਹੁਤ ਮਤਲਬ ਵਧੀਆ ਤਰੀਕੇ ਨਾਲ ਜੇ ਕਹਿ ਦਈਏ ਵੀ ਬਿਲਡਿੰਗ ਦਾ ਜਿਹੜਾ ਸਟਰਕਚਰ ਬਣਾਇਆ ਹੈਗਾ। ਤੇ ਜੋ ਵੀ ਮਿਸਤਰੀ ਹੈਗੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਅਸੀਂ ਸੋਹਣੇ ਸੋਹਣੀਆਂ ਚੀਜ਼ਾਂ ਦਿਖਾਉਣੇ, ਸੋਹਣੀਆਂ ਬਿਲਡਿੰਗਾਂ ਦਿਖਾਉਣੇ ਆ, ਤਾਂ ਉਹਨਾਂ ਨੇ ਮੰਦਿਰ ਵੀ ਇੱਕ ਬਹੁਤ ਖੂਬਸੂਰਤ ਬਣਾਇਆ ਹੈਗਾ। ਤੇ ਜੇ ਵੀਡੀਓ ਮੇਰੀ ਦੇਖ ਰਹੇ ਹੋਣਗੇ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹਨਾਂ ਦਾ ਆਪਾਂ ਨੰਬਰ ਵੀ ਜ਼ਰੂਰ ਟੈਗ ਕਰਾਂਗੇ ਵੀਡੀਓ ਦੇ ਵਿੱਚ, ਤਾਂ ਜੋ ਕਿਤੇ ਹੋਰ ਵੀ ਕਿਸੇ ਨੇ ਮੰਦਿਰ ਬਣਾਉਣਾ ਹੁੰਦਾ ਤਾਂ ਉਹਨਾਂ ਨਾਲ ਸੰਪਰਕ ਕਰ ਸਕਣ। ਤੇ ਦੋਸਤੋ ਤੁਸੀਂ ਵੀ ਦੱਸਿਓ ਨਾਗ ਦੇਵਤਾ ਦਾ ਜੋ ਮੰਦਿਰ ਹੈ ਤੁਹਾਨੂੰ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਸਾਰੇ ਦਰਸ਼ਕਾਂ ਨਾਲ, ਕਿਉਂਕਿ ਕੋਈ ਵੀ ਚੀਜ਼ ਨਵੀਂ ਬਣਦੀ ਆ, ਸੋਹਣੀ ਬਣਦੀ ਆ, ਤਾਂ ਵੱਧ ਤੋਂ ਵੱਧ ਆਪਾਂ ਜੋ ਆਪਣੇ ਦਰਸ਼ਕ ਨੇ ਉਹਨਾਂ ਤੱਕ ਪਹੁੰਚਾਈਏ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੱਥੇ ਜੋ ਆਰਕੀਟੈਕਚਰ ਜਾਂ ਮਿਸਤਰੀ ਅੱਜ ਦੇ ਟਾਈਮ 'ਚ ਕੰਮ ਕਰ ਰਹੇ ਨੇ। ਤੇ ਬਹੁਤ ਸੋਹਣਾ ਇਹ ਕੰਮ ਹੋਇਆ ਹੋਇਆ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਦੋਸਤੋ।